ਬਹੁਤ ਸਵਾਗਤ ਹੈ ਵਿਦਿਆਰਥੀਆਂ ਦਾ। ਸਨੇਹਾ ਮੈਡਮ ਦਾ visa ਆਫਿਸ ਤੋਂ ਸਾਡੇ ਨਾਲ ਮੌਜੂਦ ਨੇ। Canada 'ਚ ਵਿਦਿਆਰਥੀ ਡਿਗਰੀ ਲੈਣ ਜਾਂ ਡਿਪਲੋਮਾ, ਇਹ ਬਹੁਤ ਮਹੱਤਵਪੂਰਨ ਟੌਪਿਕ ਹੈ। ਇਸ ਟੌਪਿਕ ਨੂੰ ਸਨੇਹਾ ਮੈਡਮ ਐਡਰੈਸ ਕਰਨਗੇ। ਬਹੁਤ ਸਵਾਗਤ ਹੈ ਸਨੇਹਾ ਜੀ। ਮੈਂ ਚਾਹੂੰਗਾ A to Z ਤੁਸੀਂ ਐਕਸਪਲੇਨ ਕਰੋ ਛੋਟੀ ਜਿਹੀ ਵੀਡੀਓ 'ਚ।
So Canada Study Visa January 2026 intake. So ਅੱਜ ਦਾ ਸ਼ੋਅ ਰਹੇਗਾ ਅਗੇਨ ਕਿ ਡਿਗਰੀ ਲਈਏ ਜਾਂ ਡਿਪਲੋਮਾ ਲਈਏ, ਕਿਉਂਕਿ 2026 ਦੇ ਲਈ ਕਾਫੀ ਪੈਰਾਮੀਟਰਸ ਆ ਔਰ ਉਹਨਾਂ ਵਿੱਚੋਂ ਇੱਕ ਪੈਰਾਮੀਟਰ ਕੋਰਸ ਔਰ ਤੁਹਾਡਾ ਕੋਰਸ ਡਿਗਰੀ ਹੋਵੇ ਜਾਂ ਡਿਪਲੋਮਾ ਹੋਵੇ। ਸੋ ਦੇਖੋ, september intake ਦੀ ਅਗਰ visa success rate ਦੀ ਗੱਲ ਕਰੀਏ ਤਾਂ ਡਿਗਰੀ ਪ੍ਰੋਗਰਾਮ ਤੇ ਜਿਹੜੇ ਵੀਜ਼ਾਸ ਦਾ success rate ਕਹਿ ਲਓ ਕਿ ਡਬਲ ਹੈਗਾ ਵਾ। ਮੈਂ ਇਹ ਨਹੀਂ ਕਹਿੰਦੀ ਕਿ ਡਿਪਲੋਮਾਸ ਤੇ ਵੀਜ਼ੇ ਨਹੀਂ ਆਏ, ਬਟ ਜੋ ਇਸ ਟਾਈਮ ਕਰੰਟ ਸਿਚੁਏਸ਼ਨ ਆ, ਤਾਂ ਮੈਂ ਸਟੂਡੈਂਟਸ ਨੂੰ ਇਹੀ ਐਡਵਾਈਸ ਕਰੂੰਗੀ ਕਿ ਡਿਗਰੀ ਪ੍ਰੋਗਰਾਮ ਲੈਣ, ਸਪੈਸ਼ਲੀ ਆਰਟਸ ਔਰ ਕਮਰਸ ਵਾਲੇ ਸਟੂਡੈਂਟ। ਪਹਿਲੇ ਤਾਂ success rate ਹਾਈ ਹੈਗਾ ਵਾ, then ਤੁਹਾਡਾ PSW ਦਾ ਕੋਈ ਕਨਫਿਊਜ਼ਨ ਨਹੀਂ, ਪੋਸਟ ਗ੍ਰੈਜੂਏਟ ਵਰਕ ਪਰਮਿਟ ਦੀ। ਅਗਰ ਬੈਚਲਰਸ ਕਰਨ ਜਾਂਦੇ ਹੋ ਤਾਂ 2 ਸਾਲ ਦਾ, ਮਾਸਟਰਸ ਕਰਨ ਜਾਂਦੇ ਹੋ ਤਾਂ 3 ਸਾਲ ਦੀ। ਐਂਡ ਉਸ ਤੋਂ ਇਲਾਵਾ ਕੀ ਆ ਕਿ ਜਿੱਦਾਂ ਇੱਕਦਮ ਤੁਸੀਂ ਦੇਖਿਆ ਹੋਣਾ ਕਿ ਇਹ ਪੂਰੇ ਸਾਲ ਦੇ ਵਿੱਚ ਲਿਸਟ ਇਸ਼ੂ ਹੋ ਗਈ ਸੀਗੀ ਕਿ ਕਿਹੜੇ-ਕਿਹੜੇ ਡਿਪਲੋਮਾ ਪ੍ਰੋਗਰਾਮਸ ਨੂੰ ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲਣਾ ਹੈ, ਔਰ ਉਹ ਜਿਹੜਾ ਵਰਕ ਪਰਮਿਟ ਹੈਗਾ ਉਹ ਉੱਥੇ ਦੀ ਡਿਮਾਂਡ ਨੂੰ ਦੇਖਦੇ ਹੋਏ ਆ। ਬਟ ਜਿਹੜੇ ਗ੍ਰੈਜੂਏਸ਼ਨ ਔਰ ਮਾਸਟਰਸ ਕਰਨ ਜਾਓਗੇ, ਉਹਨਾਂ ਨੂੰ ਇੱਦਾਂ ਦੀ ਕੋਈ ਟੈਨਸ਼ਨ ਨਹੀਂ, ਲਿਸਟ ਚਾਹੇ ਦੁਬਾਰਾ ਚੇਂਜ ਹੋ ਜਾਵੇ ਜਾਂ ਕੋਈ ਹੋਰ ਰੂਲ ਆ ਜਾਵੇ। Then ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕਿ ਤੁਸੀਂ ਫ੍ਰੈਂਚ ਸਿੱਖ ਲਓ ਤਾਂ ਕਿ ਤੁਹਾਡੇ ਮਾਸਟਰਸ ਔਰ ਗ੍ਰੈਜੂਏਸ਼ਨ ਦੇ ਪੁਆਇੰਟਸ ਜ਼ਿਆਦਾ ਹੁੰਦੇ ਆ ਔਰ ਤੁਹਾਡੀ pr ਵੀ ਈਜ਼ੀ ਹੋਊਗੀ।
ਬਹੁਤ ਬਹੁਤ ਧੰਨਵਾਦ ਜੀ। ਔਰ ਸਾਡੇ ਨਾਲ ਅੱਜ ਮਾਹਰ ਐਕਸਪਰਟ ਮੌਜੂਦ ਸੀ। ਸਕਰੀਨ ਤੇ ਨੰਬਰ ਹੈ, ਇਸ ਨੰਬਰ ਦੇ ਜ਼ਰੀਏ ਤੁਸੀਂ ਟੈਲੀਫੋਨ ਕਰੋ, ਤੁਸੀਂ ਮਾਹਰ ਐਕਸਪਰਟ ਦੇ ਦਫ਼ਤਰ 'ਚ ਵਿਜ਼ਿਟ ਕਰੋ ਔਰ ਤੁਹਾਡੇ ਮਨ 'ਚ ਕੋਈ ਵਹਿਮ ਹੈ, ਕੋਈ ਸਵਾਲ ਹੈ, ਉਹਦਾ ਜਵਾਬ ਲਓ, ਪੂਰੀ ਤਸੱਲੀ ਕਰੋ। ਅਬ ਫਾਈਲ ਅਪਲਾਈ ਕਰਨ ਤੋਂ ਪਹਿਲਾਂ ਕੋਈ ਗੁੰਜਾਇਸ਼ ਨਾ ਛੱਡੋ ਕਿ ਤੁਹਾਡੇ ਕੋਲੋਂ ਗਲਤੀ ਹੋਵੇ। ਸੋ ਤੁਸੀਂ ਨੇੜੇ ਦੇ ਦਫ਼ਤਰ 'ਚ ਵਿਜ਼ਿਟ ਕਰੋ ਜਾਂ ਤੁਸੀਂ ਆਨਲਾਈਨ ਅਪਾਇੰਟਮੈਂਟ ਬੁੱਕ ਕਰੋ। Thank you so much.